ਦੋਸਤੋ, ਆਹ ਜਿਹੜਾ ਤੁਸੀਂ ਟਨਲ ਦੇਖ ਰਹੇ ਆ, ਉਹਦੇ ਉੱਤੋਂ ਦੀ ਉੱਤੇ ਘਾਹ ਵੀ ਲੱਗਿਆ, ਦੋਵਾਂ ਪਾਸੇ ਜਿਹੜਾ ਹੈਗਾ ਜੰਗਲ ਏਰੀਆ। ਇਹ ਤਾਂ ਬਣਾਇਆ, ਗੌਰਮੈਂਟਾਂ ਦੀਆਂ ਪਲਾਨਾਂ ਦੇਖੋ ਵੀ ਜਿਹੜੇ ਜਾਨਵਰ ਆ ਉਹ ਸੜਕਾਂ ਨੂੰ ਕ੍ਰਾਸ ਨਾ ਕਰਨ। ਵਾਹ ਜੀ ਵਾਹ।
ਕਿਆ ਬਾਤ।
ਤੇ ਜਾਨਵਰ ਜਿਹੜੇ ਉੱਤੋਂ ਦੀ ਫਿਰ ਲੰਘ ਜਾਂਦੇ ਆ, ਇੱਕ ਜੰਗਲ ਚੋਂ ਨਿਕਲ ਕੇ ਦੂਜੇ ਪਾਸੇ ਆ ਜਾਂਦੇ ਆ। ਤੇ ਇਹੀ ਤੇ ਚੀਜ਼ਾਂ ਜਿਹੜੀਆਂ ਸਾਡੇ ਉਸ ਆਪਣੇ ਵਤਨਾਂ 'ਚ, ਆਪਣੇ ਪਿੱਛੇ ਜਿੱਥੋਂ ਅਸੀਂ ਛੱਡ ਕੇ ਆਏ ਆਪਣੇ ਦੇਸ਼ ਨੂੰ, ਉਹਨਾਂ ਸਰਕਾਰਾਂ ਨੂੰ ਇਦਾਂ ਚਾਹੀਦਾ ਵੀ ਇਹ ਚੀਜ਼ਾਂ ਜਿਹੜੀਆਂ ਇੱਥੋਂ ਸਿੱਖਣ ਕੁਛ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਣੇ ਉੱਥੇ ਵੀ ਲਿਆਉਣ। ਤੇ ਇਹ ਬਹੁਤ ਵਧੀਆ, ਇਹ ਜਿਹੜੀਆਂ ਅਗਾਂਹ ਵਧੂ ਸੋਚਾਂ ਨੇ, ਇਹਨਾਂ ਤੇ ਕੰਮ ਕਰਨ ਦੀ ਲੋੜ ਹੈ ਜੀ। ਤੇ ਇੱਥੇ ਤੇ ਇਹ ਕੰਮ ਚੱਲਦੇ ਆ। ਦੇਖੋ ਜਾਨਵਰ, ਕਿਉਂਕਿ ਇੱਥੇ ਬਹੁਤ ਇੱਥੇ ਹੁੰਦੇ ਆ, ਮੂਸ ਹੁੰਦੇ, ਡੀਅਰ ਹੁੰਦੇ ਆ, ਹੋਰ ਕਈ ਤਰ੍ਹਾਂ ਦੇ ਜਾਨਵਰ ਜਦੋਂ ਰੋਡ ਕ੍ਰਾਸ ਕਰਦੇ ਆ ਤੇ ਉਹਦੇ ਨਾਲ ਇਕੱਲੇ ਜਾਨਵਰ ਹੀ ਨਹੀਂ ਉਹ ਜ਼ਖਮੀ ਹੁੰਦੇ ਜਾਂ ਮਰਦੇ, ਉਹ 'ਚ ਕਈ ਤਰ੍ਹਾਂ ਦਾ ਜਿਹੜਾ ਆਪਣੇ ਹਿਊਮਨ ਬਾਡੀਜ਼ ਨੇ, ਆਪਣੇ ਲੋਕਾਂ ਦਾ ਜਿਹੜਾ ਉਹ ਨੁਕਸਾਨ ਹੁੰਦਾ, ਗੱਡੀਆਂ ਦਾ ਨੁਕਸਾਨ ਹੁੰਦਾ। ਸੋ ਇਹ ਜਿਹੜਾ ਤਜਰਬਿਆਂ ਨੂੰ ਧਿਆਨ 'ਚ ਰੱਖਦਿਆਂ ਉਹਨਾਂ ਨੇ ਇਦਾਂ ਦੇ ਕਦਮ ਜਿਹੜੇ ਆ ਗੌਰਮੈਂਟਾਂ ਚੱਕਦੀਆਂ ਤੇ ਜਿਹੜੀਆਂ ਕਿ ਸਾਨੂੰ ਸਲਾਹੁਣੀਆਂ ਚਾਹੀਦੀਆਂ ਸਾਰਿਆਂ ਨੂੰ। ਬਹੁਤ ਵਧੀਆ ਜੀ। ਤੇ ਲਓ, ਬੈਂਫ ਤੋਂ ਬਸ ਚੰਦ ਹੀ ਮਿੰਟ ਰਹਿ ਗਏ, ਬਸ ਐਂ ਕਹਿ ਲਓ ਵੀ ਚਲੋ ਚੰਦ ਨਹੀਂ, ਅੱਧਾ ਘੰਟਾ ਰਹਿ ਗਿਆ, ਪਰ ਅੱਧੇ ਘੰਟੇ ਤੋਂ ਵੀ ਆਪਾਂ ਪਹਿਲਾਂ ਪਹੁੰਚ ਜਾਣਾ ਜੀ। ਤੇ ਐ ਬੈਂਫ ਦੇ ਵਿੱਚ ਹੁਣ ਜਾ ਰਹੇ ਆ। ਇੱਧਰ ਦਿਖਾਓ, ਮਾੜਾ ਜਿਹਾ ਦ੍ਰਿਸ਼ ਦਿਖਾਓ ਜੀ, ਉੱਪਰ ਪਹਾੜੀਆਂ ਜਿਹੜੀਆਂ।
ਹਾਂ, ਦਿਖਾਈ, ਚੱਲ ਰਹੇ ਜੀ, ਚੱਲ ਰਹੇ, ਚੱਲ ਰਹੇ।
ਆਹ ਦੇਖੋ ਹੁਣ ਇਹ ਬਰਫ਼ ਪੂਰੀ ਜੰਮੀ ਆ ਜੀ, ਇੱਧਰ ਥੱਲੇ ਨਾਲ ਨਾਲ ਰਿਵਰ ਜਾਂਦੀ ਹੈ ਛੋਟੀ।
ਕਿਆ ਬਾਤ ਹੈ
ਤੇ ਇਹ ਬਹੁਤ ਦ੍ਰਿਸ਼ ਜਿਹੜਾ ਬੜਾ ਖੂਬਸੂਰਤ ਆ। ਤੇ ਅੱਜ ਇੱਥੇ ਆਏ ਆ ਤੇ ਆਪਾਂ ਦ੍ਰਿਸ਼ ਨਹੀਂ ਦਿਖਾਉਣਾ ਤੇ ਫਿਰ ਸਾਡੇ ਆਉਣ ਦਾ ਕੀ ਫਾਇਦਾ?
ਬਿਲਕੁਲ ਜੀ।
ਸਮਾਂ ਜਿਹੜਾ ਅਸੀਂ ਜਿਹੜਾ ਇਸ ਚੀਜ਼ ਲਈ ਤਾਂ ਸਮਾਂ ਕੱਢਣ ਆਏ ਇੱਥੇ।
ਧੰਨ ਆ ਦਾਤਿਆ ਤੇਰੀ ਕੁਦਰਤ, ਕਿੱਥੇ ਕੀ ਕੁਛ ਪੈਦਾ ਕਰਤਾ।
ਦੇਖੋ ਜੀ, ਇਹ ਇਦਾਂ ਦੇ ਪਹਾੜ ਕਿਤੇ ਬੰਦਿਆਂ ਨੇ ਬਣਾਉਣੇ ਹੋਣ, ਕਿਤੇ ਬਣ ਜਾਣਗੇ? ਕਦੀ ਬੰਦਾ ਸੋਚ ਵੀ ਨਹੀਂ ਸਕਦਾ। ਛੋਟਾ ਜਿਹਾ ਪਹਾੜ ਬਣਾ ਲੈਣਗੇ, ਪਰ ਕਿੱਥੇ ਕਿੰਨੇ ਹਜ਼ਾਰਾਂ ਮੀਲ ਤੱਕ ਪਹਾੜ ਫੈਲੇ ਪਏ ਆ, ਵੇਖੋ। ਤੇ ਕੈਨੇਡਾ ਦੋਸਤੋ ਜਿਹੜਾ ਖੇਤਰਫਲ ਆ, ਬਹੁਤ ਵੱਡਾ ਕੰਟਰੀ ਆ ਤੇ ਸੰਸਾਰ ਦੇ ਵਿੱਚ ਤੇ ਵਾਧੂ ਜ਼ਮੀਨ ਪਈ ਆ, ਪਰ ਬਹੁਤ ਜ਼ਮੀਨ ਦੇ ਉੱਤੇ ਪਹਾੜੀਆਂ ਤੇ ਇਦਾਂ ਜਿਹੜੇ ਕੁਦਰਤੀ ਦ੍ਰਿਸ਼ ਨੇ, ਜੰਗਲ ਆ, ਜਿਹੜੀਆਂ ਝੀਲਾਂ ਨੇ, ਦਰਿਆ ਨੇ, ਬੜਾ ਮਤਲਬ। ਔਰ ਇੱਥੋਂ ਦੀ ਇੱਕ ਬਿਊਟੀ ਇਹ ਆ, ਸੁੰਦਰਤਾ ਇਹ ਆ ਵੀ ਸਰਕਾਰਾਂ ਜਿਹੜੀਆਂ ਆ ਕੋਈ ਵੀ ਚੀਜ਼ ਨੂੰ ਡਿਸਟਰਬ ਨਹੀਂ ਕਰਦੀਆਂ, ਜਿੱਦਾਂ ਦਾ ਹੈਗੇ ਆ। ਜੇ ਪਹਾੜ ਆ ਗਿਆ ਅੱਗੇ ਤੇ ਪਹਾੜ ਦੀ ਛਾਤੀ ਉਹਨਾਂ ਪਾੜਨੀ ਨਹੀਂ, ਉਹਨੂੰ ਦਰਦ ਨਹੀਂ ਦੇਣਾ। ਉਹਨਾਂ ਨੇ ਆਪਣੀ ਸੜਕ ਜਿਹੜੀ ਆ ਹੋਰ ਪਾਸਿਓਂ ਦੀ ਲਿਜਾਣੀ ਆ। ਜੇ
ਜਾਂ ਉੱਚੀ ਨੀਵੀਂ ਉਵੇਂ ਕਰਦੇ ਰੱਖ ਦੇਣੀ ਉਹਨਾਂ ਨੇ।
ਬਿਲਕੁਲ। ਜੇ ਉੱਥੇ ਬਹੁਤੇ ਡੂੰਘੇ ਟੋਏ ਆ ਗਏ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਸਾਡੇ 2 ਮਿਲੀਅਨ ਲੱਗ ਜੂ ਜਾਂ ਬਿਲੀਅਨ ਲੱਗ ਜੂ, ਉਹਨਾਂ ਨੇ ਉੱਥੇ ਬ੍ਰਿਜ ਬਣਾ ਦੇਣਾ। ਸੋ ਇਹੀ ਤੇ ਚੀਜ਼ਾਂ ਜਿਹੜੀਆਂ ਆ, ਪਲਾਨ ਕਰਨ ਦੀ ਹੁੰਦੀ ਆ ਅੰਦਰ, ਜਿਹੜੀ ਪਲਾਨ ਆਪਾਂ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਵਾਰੀ ਜਿਹੜੀ ਚੀਜ਼, ਜਿਹੜੀ ਬਿਊਟੀ ਕੁਦਰਤ ਨੇ ਸੁੰਦਰਤਾ ਬਣਾਈ, ਜੇ ਉਹਨੂੰ ਤੁਸੀਂ ਡਿਸਟਰਬ ਕਰ ਦਿੰਦੇ ਆ, ਉਹਨੂੰ ਤੁਸੀਂ ਸਾਂਭ ਕੇ ਨਹੀਂ ਰੱਖਦੇ, ਤੇ ਉਹ ਬੜਾ ਦੁਖਦਾਈ ਹੁੰਦਾ। ਔਰ ਕਿਉਂਕਿ ਕੁਦਰਤ ਨੇ ਜਿਹੜੀ ਬਿਊਟੀ ਬਣੀ ਆ, ਉਹਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ, ਉਹਨੂੰ ਜਿਹੜੀ ਛੇੜਛਾੜ ਨਹੀਂ ਕਰਨੀ ਚਾਹੀਦੀ। ਤੇ ਲਓ, ਇਹ ਸੁੰਦਰ ਪਹਾੜੀਆਂ ਦੇ ਦ੍ਰਿਸ਼ ਦੇਖ ਰਹੇ ਆ। ਇੱਧਰ ਸੱਜੇ ਪਾਸੇ ਤੁਹਾਨੂੰ ਜਾਂਦਿਆਂ ਦੇ ਦਿਖਾਉਣੇ ਆ, ਲੇਕ ਨਾਲ ਆ ਜਾਣੀ ਹੁਣੇ। ਮੈਂ ਜਿੱਦਾਂ ਦੱਸਿਆ ਕਿ ਝੀਲਾਂ ਜਿਹੜੀਆਂ ਨੇ, ਬੜੀਆਂ ਖੂਬਸੂਰਤ ਝੀਲਾਂ ਬਣੀਆਂ ਹੋਈਆਂ ਨੇ ਨਾਲ, ਹਨਾ? ਤੇ ਪਾਣੀ ਦੇ ਜਿਹੜੇ ਸਾਧਨ ਆ ਜੰਗਲਾਂ ਦੇ ਵਿੱਚ, ਫਿਰ ਜਦੋਂ ਜਾਨਵਰਾਂ ਨੇ ਪਾਣੀ ਪੂਣੀ ਪੀਣਾ, ਫਿਰ ਕੁਦਰਤ ਨੇ ਵੇਖੋ ਜੀ ਹਰੇਕ ਚੀਜ਼ ਜਾਨਵਰ ਲਈ ਹਰੇਕ
ਸਭ ਕੁਛ, ਹਾਂ, ਪੱਥਰ ਚੋਂ ਆਂਹਦੇ ਹੁੰਦੇ ਆ, ਕੀੜੇ ਨੂੰ ਵੀ ਬਚਾ ਦਿੰਦਾ, ਹਨਾ?
ਹਾਂ, ਦੇਖੋ।
ਆਹ ਦੇਖੋ।
ਹਾਂ, ਪੱਥਰਾਂ 'ਚ
ਆਹ ਵੇਖੋ ਪਾਣੀ ਆ ਜੀ, ਆਹ ਨਾਲ ਨਾਲ ਨਦੀ ਵਹਿ ਰਹੀ ਆ।
ਹਾਂ, ਬਿਲਕੁਲ। ਤੇ ਇੱਥੇ ਤੁਹਾਨੂੰ ਥੋੜ੍ਹਾ ਜਿਹਾ ਰੋਕ ਕੇ ਅਸੀਂ, ਕਿਉਂਕਿ ਦੇਖੋ ਹੋਰ ਵੀ ਲੋਕ ਰੁਕੇ ਨੇ।
ਕਰ ਲਈਏ ਥੋੜ੍ਹੀ ਜਿਹੀ ਆਪਾਂ
ਸੋ ਇਹ ਰੁਕਣ ਲਈ ਵੇਖੋ ਸਾਈਡਾਂ ਤੇ ਦੇਖੋ ਆਹ ਚੀਜ਼ ਬਣਾਈ ਆ। ਦੇਖੋ ਹੁਣ ਇੱਥੇ ਲੇਕ ਸੀਗੀ ਤੇ ਨਾਲ ਆਹ ਸਾਈਡ ਤੇ ਜਗ੍ਹਾ ਬਣੀ ਹੋਈ ਆ, ਇੱਥੇ ਤੁਸੀਂ ਰੋਕ ਸਕਦੇ ਹੋ। ਨਾਲ ਦੀ ਨਾਲ ਦੇਖੋ ਤੁਸੀਂ ਉਹ ਕੂੜਾ ਕਰਕਟ ਸੁੱਟਣ ਲਈ ਆ ਡਸਟਬਿਨਾਂ ਰੱਖੀਆਂ ਵੀ। ਕਿਤੇ ਹੈ ਕਿਤੇ ਕਾਗਜ਼ ਭਾਜੀ ਤੁਹਾਨੂੰ ਦਿਖਿਆ ਉਦਾਂ ਦਾ?
ਨਹੀਂ, ਕਿਤੇ ਨਹੀਂ ਜੀ, ਕਿਤੇ।
ਹੈਂ? ਕਿਤੇ ਲਾਈਟ ਗਈ ਉਦਾਂ ਦੀ?
ਨਾ ਜੀ, ਨਾ ਕੋਈ ਲਾਈਟ ਗਈ ਹੈ ਤੇ ਨਾ ਕੋਈ ਮੱਖੀ, ਨਾ ਮੱਛਰ, ਨਾ ਕੋਈ
ਚਲੋ, ਸਮਰ 'ਚ ਥੋੜ੍ਹਾ ਬਹੁਤਾ ਮੱਛਰ ਹੋਊਗਾ।
ਗਰਮੀਆਂ 'ਚ ਤਾਂ ਚਲੋ ਹੋ ਜਾਂਦਾ ਤੇ ਪਰ ਹੁਣ ਤਾਂ ਕੋਈ ਮੌਸਮ ਵਧੀਆ ਸਾਫ਼ ਹੀ ਹੈ ਨਾ।
ਏਦਾਂ ਹੀ ਉੱਤਰ ਜੋ ਨਾਲ ਦੀ ਨਾਲ ਹੀ ਤੇ ਦਿਖਾਉਣੇ ਜੀ ਬਾਹਰ ਵੀ ਜਿਹੜਾ ਦ੍ਰਿਸ਼ ਆ, ਮੈਨੂੰ ਦਿਓ। ਹਾਂ, ਤੇ ਤੁਸੀਂ ਉਤਰੋ ਜੀ।
ਲਓ ਹੁਣ ਮੇਰੀ, ਲਓ ਜੀ। ਲਓ ਜੀ, ਟਰੱਕ ਡਰਾਈਵਰ ਆ ਸਾਡੇ ਮਿੱਤਰ, ਹਾਈਵੇ ਕਿੰਗ ਟਰਾਂਸਪੋਰਟ। ਤੇ ਕਿਆ ਬਾਤ, ਸਤਿ ਸ਼੍ਰੀ ਅਕਾਲ ਜੀ।
ਇਹਨਾਂ ਦਾ ਹੈਗਾ ਸਾਜਨ।